ਰੱਬ ਮੇਲੇ ਚੀਰੀ।
ਆਪਾਂ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਮੋਰਚਾ ਬਾਈਵੇਂ ਦਿਨ ਚ ਆਪਣਾ ਚੱਲ ਰਿਹਾ ਵਾ, ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਪਹੁੰਚੇ ਹਾਂ। ਔਰ ਸਾਨੂੰ ਆਸ ਆ, ਜਿਸ ਹਿਸਾਬ ਨਾਲ ਇਹ ਮੋਰਚਾ ਪੂਰੀ ਦੁਨੀਆ ਦੇ ਵਿੱਚ ਚੱਲ ਰਿਹਾ ਵਾ ਔਰ ਮੋਰਚਾ ਆਪਣੀਆਂ ਬੁਲੰਦੀਆਂ ਨੂੰ ਛੂਹ ਰਿਹਾ ਵਾ, ਕਿਸਾਨ ਮਜ਼ਦੂਰ ਇਹ ਮੋਰਚੇ ਦੇ ਵਿੱਚੋਂ ਕਿਸਾਨਾਂ ਮਜ਼ਦੂਰਾਂ ਵਾਸਤੇ ਕੁਛ ਨਾ ਕੁਛ ਰਿਜ਼ਲਟ ਕੱਢ ਕੇ ਆਉਣਗੇ। ਇਸ ਕਰਕੇ ਦਰਬਾਰ ਸਾਹਿਬ ਪਹੁੰਚੇ ਆ ਵੀ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਅੱਗੇ ਅਰਦਾਸ ਕਰਨੀ ਆ। ਉਹ ਸਾਡੀ ਕਾਲ ਜਿਹੜੇ ਦੇਸ਼ ਦੇ ਹੋਰ ਸੂਬੇ ਨੇ, ਜਿਹੜੇ ਟਰੈਕਟਰ ਟਰੋਲੀਆਂ ਰਾਹੀਂ ਜਾ ਨਹੀਂ ਸਕਦੇ, ਉਹ ਉਹਨਾਂ ਦੀ ਸਥਿਤੀ ਇਹੋ ਜਿਹੀ ਹੈਗੀ ਆ ਵੀ ਜਾਂ ਤਾਂ ਉਹ ਰੇਲਾਂ ਰਾਹੀਂ ਆਉਣਗੇ ਜਾਂ ਬੱਸ ਆਊਗੀ ਜਾਂ ਪੈਦਲ ਵੀ ਆ ਸਕਦੇ ਆ, ਤਾਂ ਉਹ ਅ, ਜਾਣਗੇ ਜੰਤਰ ਮੰਤਰ ਤੇ। ਸਾਡਾ ਐਲਾਨ ਆ ਗਿਆ ਤਾਂ ਉਹਨਾਂ ਨੂੰ ਜਿਹੜਾ ਅਸੀਂ ਜੰਤਰ ਮੰਤਰ ਤੇ ਧਰਨਾ ਲੱਗਣ ਦਿਆਂਗੇ। ਆਪਾਂ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਮੋਰਚਾ ਬਾਈਵੇਂ ਦਿਨ ਚ ਆਪਣਾ ਚੱਲ ਰਿਹਾ ਵਾ, ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਪਹੁੰਚੇ ਹਾਂ। ਔਰ ਸਾਨੂੰ ਆਸ ਆ, ਜਿਸ ਹਿਸਾਬ ਨਾਲ ਇਹ ਮੋਰਚਾ ਪੂਰੀ ਦੁਨੀਆ ਦੇ ਵਿੱਚ ਚੱਲ ਰਿਹਾ ਵਾ ਔਰ ਮੋਰਚਾ ਆਪਣੀਆਂ ਬੁਲੰਦੀਆਂ ਨੂੰ ਛੂਹ ਰਿਹਾ ਵਾ, ਕਿਸਾਨ ਮਜ਼ਦੂਰ ਇਹ ਮੋਰਚੇ ਦੇ ਵਿੱਚੋਂ ਕਿਸਾਨਾਂ ਮਜ਼ਦੂਰਾਂ ਵਾਸਤੇ ਕੁਛ ਨਾ ਕੁਛ ਰਿਜ਼ਲਟ ਕੱਢ ਕੇ ਆਉਣਗੇ। ਇਸ ਕਰਕੇ ਦਰਬਾਰ ਸਾਹਿਬ ਪਹੁੰਚੇ ਆ ਵੀ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਅੱਗੇ ਅਰਦਾਸ ਕਰਨੀ ਆ। ਉਹ ਸਾਡੀ ਕਾਲ ਜਿਹੜੇ ਦੇਸ਼ ਦੇ ਹੋਰ ਸੂਬੇ ਨੇ, ਜਿਹੜੇ ਟਰੈਕਟਰ ਟਰੋਲੀਆਂ ਰਾਹੀਂ ਜਾ ਨਹੀਂ ਸਕਦੇ, ਉਹ ਉਹਨਾਂ ਦੀ ਸਥਿਤੀ ਇਹੋ ਜਿਹੀ ਹੈਗੀ ਆ ਵੀ ਜਾਂ ਤਾਂ ਉਹ ਰੇਲਾਂ ਰਾਹੀਂ ਆਉਣਗੇ ਜਾਂ ਬੱਸ ਆਊਗੀ ਜਾਂ ਪੈਦਲ ਵੀ ਆ ਸਕਦੇ ਆ, ਤਾਂ ਉਹ ਅ, ਜਾਣਗੇ ਜੰਤਰ ਮੰਤਰ ਤੇ। ਸਾਡਾ ਐਲਾਨ ਆ ਗਿਆ ਤਾਂ ਉਹਨਾਂ ਨੂੰ ਜਿਹੜਾ ਅਸੀਂ ਜੰਤਰ ਮੰਤਰ ਤੇ ਧਰਨਾ ਲੱਗਣ ਦਿਆਂਗੇ। ਆਪਾਂ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਮੋਰਚਾ ਬਾਈਵੇਂ ਦਿਨ ਚ ਆਪਣਾ ਚੱਲ ਰਿਹਾ ਵਾ, ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਪਹੁੰਚੇ ਹਾਂ। ਔਰ ਸਾਨੂੰ ਆਸ ਆ, ਜਿਸ ਹਿਸਾਬ ਨਾਲ ਇਹ ਮੋਰਚਾ ਪੂਰੀ ਦੁਨੀਆ ਦੇ ਵਿੱਚ ਚੱਲ ਰਿਹਾ ਵਾ ਔਰ ਮੋਰਚਾ ਆਪਣੀਆਂ ਬੁਲੰਦੀਆਂ ਨੂੰ ਛੂਹ ਰਿਹਾ ਵਾ, ਕਿਸਾਨ ਮਜ਼ਦੂਰ ਇਹ ਮੋਰਚੇ ਦੇ ਵਿੱਚੋਂ ਕਿਸਾਨਾਂ ਮਜ਼ਦੂਰਾਂ ਵਾਸਤੇ ਕੁਛ ਨਾ ਕੁਛ ਰਿਜ਼ਲਟ ਕੱਢ ਕੇ ਆਉਣਗੇ। ਇਸ ਕਰਕੇ ਦਰਬਾਰ ਸਾਹਿਬ ਪਹੁੰਚੇ ਆ ਵੀ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਅੱਗੇ ਅਰਦਾਸ ਕਰਨੀ ਆ। ਉਹ ਸਾਡੀ ਕਾਲ ਜਿਹੜੇ ਦੇਸ਼ ਦੇ ਹੋਰ ਸੂਬੇ ਨੇ, ਜਿਹੜੇ ਟਰੈਕਟਰ ਟਰੋਲੀਆਂ ਰਾਹੀਂ ਜਾ ਨਹੀਂ ਸਕਦੇ, ਉਹ ਉਹਨਾਂ ਦੀ ਸਥਿਤੀ ਇਹੋ ਜਿਹੀ ਹੈਗੀ ਆ ਵੀ ਜਾਂ ਤਾਂ ਉਹ ਰੇਲਾਂ ਰਾਹੀਂ ਆਉਣਗੇ ਜਾਂ ਬੱਸ ਆਊਗੀ ਜਾਂ ਪੈਦਲ ਵੀ ਆ ਸਕਦੇ ਆ, ਤਾਂ ਉਹ ਅ, ਜਾਣਗੇ ਜੰਤਰ ਮੰਤਰ ਤੇ। ਸਾਡਾ ਐਲਾਨ ਆ ਗਿਆ ਤਾਂ ਉਹਨਾਂ ਨੂੰ ਜਿਹੜਾ ਅਸੀਂ ਜੰਤਰ ਮੰਤਰ ਤੇ ਧਰਨਾ ਲੱਗਣ ਦਿਆਂਗੇ।
ਰੱਬ ਮੇਲੇ ਚੀਰੀ। ਰੱਬ ਮੇਲੇ ਚੀਰੀ।